ਸਕੱਟ ਭਰਿਆ ਹੈ ਲੋਕਾਂ ਕੀ ਦੇਖੋ ਜੀ ਸਾਡੀ ਕੋਸ਼ਿਸ਼ ਹੁੰਦੀ ਖਾਸ ਕਰਕੇ ਮੇਰੇ ਜਿਹੜੇ ਕੈਰੈਕਟਰਸ ਹੁੰਦੇ ਮੈਂ ਤਾਂ ਹਮੇਸ਼ਾ ਇਹੀ ਕੋਸ਼ਿਸ਼ ਕਰਦੀ ਆ ਕਿ ਇਹੋ ਜਿਹੇ ਰੋਲ ਕੀਤੇ ਜਾਣ ਜਿਹੜੇ ਐਂਟਰਟੇਨਮੈਂਟ ਵਾਲੇ ਹੋਣ ਸਟ्रेस ਨਾਲ ਪਰੇ ਹੋਏ ਸਾਡੇ ਦਰਸ਼ਕ ਜਿਹੜੇ ਸਿਨੇਮਾ ਹਾਲ ਚੋਂ ਤੇ ਹੱਸਣ 2 ਘੰਟੇ ਉਸ ਸਟ्रेस ਤੋਂ ਫ੍ਰੀ ਹੋਣ ਤੇ ਖੁਸ਼ ਹੋ ਕੇ ਘਰ ਜਾਣ ਤੇ ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਇਸ ਫਿਲਮ ਬਾਰੇ ਇਹੀ ਲੱਗ ਰਹੀ ਆ ਕਿ ਇਹ ਫਿਲਮ ਜਿਹੜੀ ਕੈਰੈਕਟਰਸ ਦੀ ਫਿਲਮ ਆ ਪਹਿਲੀ ਵਾਰ ਇੰਜ ਹੋਇਆ ਕੇ ਕੈਰੈਕਟਰਸ ਦੀ ਕੋਈ ਫਿਲਮ ਜਦੋਂ ਅਸੀਂ ਪਹਿਲਾਂ ਉਹਦਾ ਪਾਰਟ ਰਿਲੀਜ਼ ਕੀਤਾ ਤਾਂ ਅਸੀਂ ਬੜੇ ਡਰੇ ਸੀ ਜਿਹੜੇ ਫਿਲਮ ਦੇ ਡਿਸਟ੍ਰਿਬਿਊਟਰ ਸੀ ਉਹਨਾਂ ਨੂੰ ਵੀ ਲੱਗਦਾ ਸੀ ਵੀ ਪਤਾ ਨਹੀਂ ਫਿਲਮ ਕਿਵੇਂ ਦੀ ਰਹੂਗੀ ਟਿਕਟ ਕਿੜਕੀ ਦੇ ਉੱਪਰ ਸਾਡੇ ਪ੍ਰੋਡਿਊਸਰਸ ਨੂੰ ਵੀ ਅਸੀਂ ਸਾਰੇ ਐਕਟਰ ਵੀ ਕਿਉਂਕਿ ਇਹ ਜੋੜੀ ਜਿਹੜੀ ਆ ਹੀਰੋ ਹੀਰਨ ਦੀ ਬਿਲਕੁਲ ਨਵੇਂ ਸੀਗੇ ਫਰੈਸ਼ ਸੀਗੇ ਔਰ ਹਾਲਾਂਕਿ ਸਿੰਗਰ ਦੇ ਤੌਰ ਤੇ ਮਹਿਤਾਬ ਹੁਣਾਂ ਦਾ ਕਾਫੀ ਅੱਛਾ ਨਾਮ ਸੀ ਮਾਡਲਿੰਗ ਤਨਵੀ ਹੁਣਾਂ ਨੇ ਵੀ ਕੀਤੀ ਸੀ ਪਰ ਇਹਦੇ ਬਾਵਜੂਦ ਵੀ ਇੱਕੋ ਹੁੰਦਾ ਨਾ ਕਿ ਬਹੁਤ ਵੱਡੇ ਔਰੇ ਦੇ ਨਾਲ ਨਹੀਂ ਸੀ ਅਸੀਂ ਕਰ ਸਕੇ ਆਪਣਾ ਸਟਾਰਟਅਪ ਤੇ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਤੁਸੀਂ ਸਾਰਿਆਂ ਨੇ ਇੰਨਾ ਪਿਆਰ ਵਕਾਇਆ ਉਹ ਫਿਲਮ ਨੇ ਇੱਕ ਰਿਕਾਰਡ ਬਣਾਇਆ ਤੇ ਉਦੋਂ ਤੋਂ ਹੀ ਸਹਿਸਵਾਈ ਫਿਲਮ ਬਣਾ ਲਈ ਅੰਜ ਭੋਲੇ ਭਾਈ ਪਰ ਹੁਣ ਸਾਨੂੰ ਲੱਗਾ ਵੀ ਤੁਸੀਂ ਇੰਨਾ ਪਿਆਰ ਦਿੱਤਾ ਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਹੋਰ ਜ਼ਿਆਦਾ ਵਧੀਆ ਕੰਮ ਕਰੀਏ ਤੇ ਐਤਕੀ ਤੇ ਅਸੀਂ ਆਪਣੇ ਸਾਰੇ ਐਫਰਟ ਲਾਏ ਨੇ ਕਹਾਣੀ ਨੂੰ ਹੋਰ ਜ਼ਿਆਦਾ ਕ੍ਰਿਸਪੀ ਬਣਾਇਆ ਹੈ ਹੋਰ ਵੱਧ ਫੇਮਸ ਕਲਾਕਾਰ ਜਿਹੜੇ ਇਹਦੇ ਵਿੱਚ ਸ਼ਾਮਿਲ ਕੀਤੇ ਆ ਤੇ ਸਾਡੀ ਦੋਵਾਂ ਦੀ ਜਿਹੜੀ ਲੜਾਈ ਹੋ ਤਾਂ ਫਿਲਮ ਵੇਖ ਕੇ ਪਤਾ ਲੱਗਦਾ ਸੀ ਇਸ ਵਾਰੀ ਉਹ ਸੱਸ ਦਾ ਰੋਲ ਹੈ ਜਿਸ ਦਾ ਪਹਿਲਾਂ ਸੀ ਮੈਂ ਤਾਂ ਕਿਹਾ ਸੀ ਹੀਰੋਇਨ ਦਾ ਦੇ ਦਿਓ ਇਹਨੂੰ ਸੱਸ ਬਣਾ ਦਿਓ ਕੰਧਾ ਜਿਹੜਾ ਪੈਰ ਜੋ ਥੋੜਾ ਜਿਹਾ ਚਿਹਰਾ ਜਿਹਾ ਕਹਿੰਦੇ ਫਿਰ ਜਰਾਤ ਮਤਲਬ ਗਲੈਮਰ ਚਾਹੀਦਾ ਜੀ ਨਵੇਂ ਪ੍ਰੋਜੈਕਟ ਨਹੀਂ ਤਾਂ ਇਹ ਬਿਨਾਂ ਕੋਈ ਪੰਜਾਬੀ ਕੁਲਾ ਮਤ ਹੋ ਰਹੀ ਹੁੰਦੀ ਹੈ ਬਹੁਤ ਸ਼ੁਕਰੀਆ ਤੁਹਾਡਾ ਮੈਂ ਇੰਜ ਨਹੀਂ ਮਹਿਸੂਸ ਕਰਦੀ ਮੈਨੂੰ ਲੱਗਦਾ ਕਿ ਸਾਰਿਆਂ ਦੀ ਇੱਕ ਸਾਂਝੀ ਐਫਰਟ ਹੁੰਦੀ ਬਟੇ ਆ ਕਿ ਚਲੋ ਅਸੀਂ ਆਹ ਵਾਲੀ ਫਿਲਮ ਹੁਣ ਕਰ ਰਹੇ ਹਾਂ ਤੇ ਅੱਜ ਰਿਲੀਜ਼ ਹੋ ਗਈ ਹੈ ਇੱਕ ਫੈਮਿਲੀ ਡਰਾਮਾ ਜ਼ਬਰਦਸਤ ਹੈ ਛੁੱਟੀਆਂ ਹੋ ਗਈਆਂ ਸਾਰੇ ਜਣੇ ਆਓ ਤੇ ਜਿਨ੍ਹਾਂ ਦੇ ਅੱਜ ਜਨਮ ਦੇ ਨੇ ਆ ਉਹ ਟਿਕਟਾ ਗਿਫਟ ਕਰੋ ਹੈਨਾ ਆਪਣੇ ਸਾਥੀਆਂ ਨੂੰ ਦੋਸਤਾਂ ਨੂੰ ਬਥੇਰਾ ਆਪਾਂ ਪਾਰਟੀਆਂ ਛਾਟੀਆਂ ਹੋਰ ਰੂਪਾਂ ਚ ਕਰ ਲਈਆਂ ਅੱਜ ਇਸ ਰੂਪ ਚ ਵੀ ਕਰੀਏ ਹੁਣ ਸਾਰੇ ਜਣੇ ਬੜਾ ਕਹਿੰਦੇ ਰਹਿੰਦੇ ਮੈਂ ਤੁਹਾਨੂੰ ਬੜਾ ਪਿਆਰ ਕਰਦੇ ਆਂ ਜੀ ਤੁਸੀਂ ਸਾਡੇ ਬੜੇ ਫੇਵਰਟ ਹੋ ਮੈਨੂੰ ਅੱਜ ਪਤਾ ਲੱਗਣਾ ਕਿ ਕਿੰਨਾ ਪਿਆਰ ਕਰਦੇ ਕਿਉਂਕਿ ਮੈਨੂੰ ਪਹਿਲੇ ਦਿਨ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਸੋ ਆਪਾਂ ਸਾਰੇ ਜਣੇ ਅੱਜ ਸਿਨੇਮਾ ਘਰਾਂ ਚ ਮਿਲਦੇ ਆਂ ਤੇ ਸਾਰਿਆਂ ਨੇ ਇਹੋ ਹੀ ਕਹਿਣਾ ਵਾ ਵੀ ਅਹੀਂ ਦੋਵਾਂ ਜਣੀਆਂ ਨੇ ਬੜਾ ਹੀ ਵਧੀਆ ਕੰਮ ਕੀਤਾ ਇਹ ਵਿਚਾਰਾ ਤੇ ਵਿੱਚ ਲੁੱਡਣੀ ਹੀ ਖੰਦਾ ਰਿਆ ਥੈਂਕ ਯੂ ਗੋਡ ਬਲੈਸ ਬਹੁਤ ਜ਼ਿਆਦਾ ਪਗਾਲ ਦਿਨ ਚੜਿਆ ਸਾਡੀ ਫਿਲਮ ਅੱਜ ਰਿਲੀਜ਼ ਹੋਈ ਹੈ ਕਿ ਅਸੀਂ ਬਾਬਾ ਜੀ ਤੋਂ ਬlesings ਲੈਣ ਆਏ ਆ ਪਵਿੱਤਰ ਤਰਤੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਇਆ ਤੇ ਮੈਂ ਇਹ ਅਰਦਾਸ ਕਰਦੀ ਹਾਂ ਰੱਬ ਅੱਗੇ ਕਿ ਸਾਡੀ ਫਿਲਮ ਸੋਕੋ-ਦੋਕਲ ਹਿੱਟ ਜਾਏ ਕਿਉਂਕਿ ਅਸੀਂ ਇੱਕ ਬਹੁਤ ਹੀ ਫੈਮਲੀ ਪਰਿਵਾਰਕ ਫਿਲਮ ਬਣਾਈ ਹੈ ਜਿਦੇ ਵਿੱਚ ਐਂਟਰਟੇਨਮੈਂਟ ਵੀ ਹੈ ਤੇ ਬਸ ਇਹ ਹੀ ਕਹਿਣਾ ਚਾਹੁੰਦੀ ਹਾਂ ਕਿ ਰੱਬ ਭਾਗ ਲਾਵੇ ਸਾਡੀ ਫਿਲਮਰ ਕਿਸ ਤਰ੍ਹਾਂ ਦਾ ਰੋਲ ਹੈ ਜੀ ਜੀ ਮੇਰਾ ਨੂ ਦਾ ਹੀ ਕੈਰੈਕਟਰ ਹੈ ਜਿਵੇਂ ਕਿ ਪਾਰਟ 1 ਚ ਸੀਗਾ ਬਟ ਇਸ ਵਾਰ ਮੈਂ ਥੋੜੀ ਜੀ ਕੌਨਫੀਡੈਂਟ ਤੇ ਤਿੱਖੀ ਨੂ ਬਣ ਕੇ ਆਈਆਂ ਜਿਹੜੀ ਆਪਣੀ ਸੱਸ ਨੂੰ ਪੂਰੀ ਟੱਕਰ ਦੇਦੀ ਹੈ ਜੇ ਪਾਰਟ 2 ਲੱਗੇ ਫਿਰ ਪਾਰਟ 3 ਵੀ ਆਊਗੀ ਜੀ ਬਿਲਕੁਲ ਬਿਲਕੁਲ ਭਾਈ ਗਰੂ ਜੀ ਮੇਰ ਕਰਨ ਪਾਰਟ 2 ਸਫਟ ਉੱਪਰ ਹਟ ਜਾਏ ਅਸੀਂ 3 ਦੀ ਵੀ ਸ਼ੂਟਿੰਗ ਬਹੁਤ ਜਲਦੀ ਸ਼ੁਰੂ ਕਰਾਂਗੇ ਜੀ ਇਹ ਅਰਦਾਸ ਕਰਦੀਆਂ ਸਾਰਿਆਂ ਨੂੰ ਇਹ ਰਿਕੁਐਸਟ ਕਰਦੀਆਂ ਕਿ ਫੈਮਲੀ ਫਿਲਮ ਐ ਐਂਟਰਟੇਨਮੈਂਟ ਐ ਪੋਲਿਟਿਕਲ ਡਰਾਮਾ ਵੀ ਐਡ ਕੀਤਾ ਇਸ ਵਾਰ ਤੁਹਾਨੂੰ ਉਹਦੇ ਨਾਲ ਨਾਲ ਇੱਕ ਬਹੁਤ ਹੀ ਅਮੇਜ਼ਿੰਗ ਹਾਰਰ ਡਰਾਮਾ ਵੀ ਦੇਖਣ ਨੂੰ ਮਿਲੇਗਾ ਤੇ ਸਾਰੇ ਜਣੇ ਆਪਣੇ ਪਰਿਵਾਰਾਂ ਨਾਲ ਫਰੈਂਡਸ ਨਾਲ ਸਾਰਿਆਂ ਨੂੰ ਇਕੱਠੇ ਲੈ ਕੇ ਜਾਓ ਤੇ ਸਾਡੀ ਫਿਲਮ ਦੇਖੋ ਨੀ ਮੈਂ ਸਸਕ ਨਹੀਂ ਟੂ ਜੀ ਕੱਲ ਚੰਡੀਗੜ੍ਹ 에ਅਰਪੋਰਟ ਤੇ ਇੱਕ ਮਿਲਨਾ ਮੋਟਨ ਨਾਲ ਹੋਇਆ ਕਿਵੇਂ ਦੇ ਜੀ ਮੈਨੂੰ ਇੰਨਾ ਜ਼ਿਆਦਾ ਉਸ ਚੀਜ਼ ਦਾ ਪਤਾ ਨਹੀਂ ਐਦਾਂ ਵੈਸੇ ਆਰਟਿਸਟਸ ਨਾਲ ਨਹੀਂ ਹੋਣਾ ਚਾਹੀਦਾ ਬਿਕਾਜ਼ ਅਸੀਂ ਫਿਲਮ ਪ੍ਰੋਮੋਸ਼ਨ ਵਿੱਚ ਕਾਫੀ ਜ਼ਿਆਦਾ ਬਿਜ਼ੀ ਆ ਤੇ ਮੈਂ ਨਹੀਂ ਕਰ ਪਈ ਆਈ ਡੋਟ ਨੋ ਬਾਰੇ ਪਰਿਵਾਰ ਸਾਹਿਬ ਆਏ ਆ ਸਾਡੀ ਫਿਲਮ ਨੀ ਮੈਂ ਸੱਸ ਕੁਪਨੀ 2 ਆ ਰਹੀ ਹੈ ਕਿ ਅਸੀਂ ਅੱਜ ਮੱਥਾ ਟੇਕਣ ਆਏ ਆ ਤੇ ਅਰਦਾਸ ਕਰਦੇ ਆ ਜਿਵੇਂ ਪਹਿਲੀ ਫਿਲਮ ਨੂੰ ਪਿਆਰ ਮਿਲਿਆ ਸੀ ਇਸੇ ਤਰ੍ਹਾਂ ਗੁਰੂ ਰਾਮਦਾਸ ਜੀ ਕਿਰਪਾ ਕਰਨ ਤੇ ਸਾਡੀ ਇਸ ਫਿਲਮ ਨੂੰ ਵੀ ਪਿਆਰ ਮਿਲੇ ਪਹਿਲੀ ਫਿਲਮ ਤੇ ਹੁਣ ਕਿੰਨਾ ਡਿਫਰੈਂਟ ਲੈ ਕੇ ਆਏ ਆ ਜੀ ਉਹ ਹੀ ਸਾਡੀ ਸਟੋਰੀ ਦੇ ਵਿੱਚ ਅਸੀਂ ਸਟੋਰੀ ਨੂੰ ਹੋਰ ਨਿਖਾਰਨ ਦੀ ਟਰਾਈ ਕੀਤੀ ਹੈ ਤੇ ਬੜੀਆਂ ਐਲੀਮੈਂਟਸ ਵਿੱਚ ਪਾਏ ਆ ਲੇਕਿਨ ਸਾਡਾ ਪਰਿਵਾਰ ਸਾਰਾ ਉਹੀ ਹੈ ਸਾਰੇ ਕੈਰੈਕਟਰਸ ਨੇ ਕੁਝ ਐਡ ਔਨ ਹੋਏ ਨੇ ਸੋ so, uh, 7 ਜੂਨ ਅੱਜ ਦਿਨ ਚੜਿਆ ਕਰਮਾ ਵਾਲਾ ਤੇ ਸਾਡੀ ਮੂਵੀ ਰਿਲੀਜ਼ ਹੋ ਗਈ। ਫਿਲਮ ਦੀ ਸ਼ੂਟਿੰਗ ਕਿੱਥੇ ਕਿੱਥੇ ਹੋਈ ਹੈ? ਫਿਲਮ ਦੀ ਸ਼ੂਟਿੰਗ ਮੋਹਾਲੀ ਦੇ ਨੇੜੇ ਰੋਪੜ ਜੀ ਤੇ ਬਾਕੀ ਕੋਸ਼-ਕੋਸ਼ ਨੇੜੇ ਤੇੜੇ ਪਿੰਡਾਂ ਦੇ ਵਿੱਚ ਹੋਈ ਹੈ। ਸੈੱਟ ਤੇ ਕਿਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲਿਆ ਵੀ ਫਿਲਮ ਨੂੰ ਲੈ ਕੇ ਜੀ ਪਹਿਲਾਂ ਵੀ ਟੀਮ ਡਰਾਈਵਰ ਵੀ ਬਣਾਈ ਹੋਈ ਹੈ। ਸੈੱਟ ਤੇ ਮਾਹੌਲ ਬਹੁਤ ਵਧੀਆ ਹੁੰਦਾ ਸੀ ਕਿਉਂਕਿ ਅਸੀਂ ਸਾਰੇ ਹੀ ਇੱਕ ਪਰਿਵਾਰ ਆ ਔਰ ਅਸੀਂ ਹਮੇਸ਼ਾ ਇੱਕ ਦੂਜੇ ਨਾਲ ਮਿਲ ਕੇ ਰਲ ਮਿਲ ਕੇ ਅਸੀਂ ਇਹੀ ਕੋਸ਼ਿਸ਼ ਕਰਦੇ ਸੀ ਕਿ ਅੱਛਾ ਮਾਹੌਲ ਰਵੇ ਅੱਛੀ ਸ਼ੂਟਿੰਗ ਹੋਵੇ ਤੇ ਅਸੀਂ ਆਪਣੇ ਪਰਿਵ ਸਮਾਪਤ ਹੋ ਗਈ ਹੈ। ਹਾਂ ਜੀ ਬਿਲਕੁਲ ਸਾਡੀ ਫਿਲਮ ਰਿਲੀਜ਼ ਹੋ ਚੁੱਕੀ ਹੈ। ਤੁਸੀਂ ਆਪਣੇ ਨੇੜਲੇ ਸਿਨੇਮਾ ਘਰਾਂ ਦੇ ਵਿੱਚ ਆਪਣੇ ਪਰਿਵਾਰਾਂ ਸਮੇਤ ਜਾਓ ਕਿਉਂਕਿ ਇਹ ਸਾਡੀ ਫਿਲਮ ਇੱਕ ਪਰਿਵਾਰਿਕ ਫਿਲਮ ਹੈ। ਔਰ ਤੁਸੀਂ ਜਾਓਗੇ ਤਾਂ ਇੱਕ ਵਧੀਆ ਸੁਨੇਹਾ ਲੈ ਕੇ ਆਪਣੇ ਘਰੇ ਆਓ।